ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਅੱਧੀ ਰਾਤ ਪਿੰਡ ਦੇ ਵਿੱਚ ਹੁੱਲੜਬਾਜ਼ੀ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਸਾਫ਼ ਵਿਖਾਈ ਦਿੰਦਾ ਹੈ ਕਿ ਕਿਸ ਤਰ੍ਹਾਂ ਨੌਜਵਾਨ, ਅਣਪਛਾਤੇ ਨੌਜਵਾਨ ਜਿਨ੍ਹਾਂ ਵੱਲੋਂ ਹੱਥਾਂ ਦੇ ਵਿੱਚ ਹਥਿਆਰ ਚੁੱਕੇ ਹੋਏ ਨੇ, ਡੰਡੇ ਚੁੱਕੇ ਹੋਏ ਨੇ ਅਤੇ ਹੁੱਲੜਬਾਜ਼ੀ ਕਰਦੇ ਹੋਏ ਸਾਫ਼ ਨਜ਼ਰ ਆ ਰਹੇ ਨੇ। ਉੱਥੇ ਜਦੋਂ ਲੋਕਾਂ ਨੂੰ ਗੋਲੀ ਚੱਲਣ ਦੀ ਆਵਾਜ਼ ਅਤੇ ਇੱਟਾਂ ਰੋੜਿਆਂ ਦੀ ਆਵਾਜ਼ ਸੁਣਦੀ ਹੈ ਤਾਂ ਉਹ ਮੌਕੇ ਉੱਤੇ ਜਾਗਦੇ ਨੇ, ਤਾਂ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਬਾਹਰ ਬਣਿਆ ਹੋਇਆ ਹੈ। ਤਾਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਲੋਕਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁੱਲੜਬਾਜ਼ੀ ਬਹੁਤ ਹੁੰਦੀ ਹੈ, ਕੁਝ ਅਣਪਛਾਤੇ ਮੁੰਡੇ ਹੁੰਦੇ ਨੇ ਜਿਨ੍ਹਾਂ ਵੱਲੋਂ ਉਹਨਾਂ ਦੇ ਇਲਾਕੇ ਦੇ ਵਿੱਚ ਆ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਦਰਅਸਲ ਜੇ ਲੋਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਅਕਸਰ ਹੀ ਗਰਮੀ ਕਰਕੇ ਬਾਹਰ ਸੌਂਦੇ ਨੇ, ਪਰ ਅੱਜ ਦਾ ਦਿਨ ਉਹ ਅੰਦਰ ਸੋ ਗਏ ਸੀਗੇ, ਜਿਸ ਕਰਕੇ ਜੋ ਗੋਲੀਆਂ ਚੱਲੀਆਂ ਨੇ ਉਹਨਾਂ ਦੇ ਕਰਕੇ ਘਰ ਦੇ ਵਿੱਚ ਵੀ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਤੇ ਇਸ ਵਿਚਾਲੇ ਤੁਹਾਨੂੰ ਦੱਸ ਦਿੰਦੇ ਕਿ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਤੱਕ ਇਹ ਪੂਰਾ ਮਾਮਲਾ ਪਹੁੰਚ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਲੜਕੀ ਦਾ ਰੋਲ ਹੈ, ਮੁੰਡੇ ਵਾਲੇ ਵੱਲੋਂ ਇੱਕ ਰਿਸ਼ਤਾ ਭੇਜਿਆ ਗਿਆ ਸੀ, ਪਰ ਕੁੜੀ ਵੱਲੋਂ, ਕੁੜੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਨਾ ਕਰ ਦਿੱਤਾ ਗਿਆ ਸੀ, ਜਿਸ ਕਰਕੇ ਇਹ ਪੂਰਾ ਜਿਹੜਾ ਮਾਮਲਾ ਭਖਦਾ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਜਿਹੜੀਆਂ ਨੇ, ਇਹ ਸੀਸੀਟੀਵੀ ਤਸਵੀਰਾਂ ਨੇ ਜਲਾਲਾਬਾਦ ਦੇ ਮਹਾਲਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹੁੱਲੜਬਾਜ਼ੀ ਕੁਝ ਅਣਪਛਾਤੇ ਮੁੰਡਿਆਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਦੱਸਿਆ ਜਾ ਰਿਹਾ ਕਿ ਪਿੰਡ ਮਹੱਲਮ ਤੋਂ ਇੱਕ ਘਰ ਦੀ ਕੁੜੀ ਦਾ ਰਿਸ਼ਤਾ ਮੁੰਡਿਆਂ ਵਾਲਿਆਂ ਵੱਲੋਂ ਮੰਗਿਆ ਗਿਆ ਸੀ, ਪਰ ਮੁੰਡਿਆਂ ਵੱਲੋਂ, ਕੁੜੀ ਵਾਲਿਆਂ ਵੱਲੋਂ ਮੁੰਡੇ ਨੂੰ ਮਨਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਭਖਦਾ ਹੈ ਅਤੇ ਦੂਜੇ ਪਾਸੇ ਉਹਨਾਂ ਵੱਲੋਂ ਅੱਧੀ ਰਾਤ ਜਿਹੜੇ ਹਵਾਈ ਫਾਇਰ ਵੀ ਕੀਤੇ ਜਾਂਦੇ ਨੇ। ਤਾਂ ਫਿਲਹਾਲ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਤਿੰਨ ਲੋਕਾਂ ਦੀ ਪਹਿਚਾਣ ਕਰ ਲਿੱਤੀ ਗਈ ਹੈ, ਮਾਮਲਾ ਉਹਨਾਂ ਉੱਤੇ ਦਰਜ ਕਰ ਦਿੱਤਾ ਗਿਆ ਤੇ ਫਿਲਹਾਲ ਜਿਹੜੇ ਹੋਰ ਬਾਕੀ ਨੇ ਉਹਨਾਂ ਦੀ ਵੀ ਜਲਦ ਭਾਲ ਕੀਤੀ ਜਾਵੇਗੀ ਅਤੇ ਉਹਨਾਂ ਉੱਤੇ ਵੀ ਮੁਕੱਦਮਾ ਦਰਜ ਕੀਤਾ ਜਾਵੇਗਾ।
ਜੀ ਅਸੀਂ ਅੰਦਰ ਸੁੱਤੇ ਪਏ ਸੀ, ਇੱਕ ਦਾ ਟਾਈਮ ਹੈਗਾ ਸੀ। ਇੱਕ ਵਜੇ ਅਸੀਂ ਸਰਪੰਚ ਨੂੰ ਫੋਨ ਲਾਇਆ, ਸਰਪੰਚ ਦਾ ਫੋਨ ਸਾਇਲੈਂਟ ਹੈਗਾ ਸੀ, ਉਹਨਾਂ ਨਹੀਂ ਚੱਕਾ। ਤੇ ਉਦੋਂ ਬਾਅਦ ਗੁੰਡੇ ਖੜੇ ਰਹੇ ਨੇ। ਮੇਰੇ ਘਰ ਵਾਲਾ ਦਿਹਾੜੀ ਜਾਂਦਾ ਹੈ, ਉਹਨਾਂ ਨੇ ਫੋਨ ਲਾਇਆ ਸਰਪੰਚ ਨੂੰ, ਸਰਪੰਚ ਦਾ ਫੋਨ ਸਾਇਲੈਂਟ ਹੈਗਾ ਸੀ। ਸਾਡੇ ਬੂਹੇ ਦੇ ਅੱਗੇ ਖੜੇ ਰਹੇ ਨੇ, ਇਥੋਂ ਇੱਟੇ ਚੁੱਕ ਚੁੱਕ ਤੇ ਉਹ ਟੈਂਕੀ ਨੂੰ ਮਾਰੇ ਨੇ। ਸਾਡੇ ਬੱਚੇ ਅਸੀਂ ਅੰਦਰ ਲੈ ਗਏ। ਅਸੀਂ ਪਹਿਲਾਂ ਦੋ ਦਿਨ ਬਾਹਰ ਸੌਂਦੇ ਰਹੇ। ਜੇ ਅਸੀਂ ਕੁਦਰਤੀ ਬਾਹਰ ਹੁੰਦੇ, ਸਾਡਾ ਘਰ ਵਾਲਾ ਇੱਕ ਜਣਾ ਕਮਾਉਣ ਵਾਲਾ, ਸਾਡਾ ਕੌਣ ਹੋਵਿਆ? ਸਾਡੇ ਆ ਛੋਟੇ ਛੋਟੇ ਬੱਚੇ ਨੇ,
ਕੋਈ ਗੋਲੀ ਗੋਲੀ ਵੀ ਚੱਲੀ?
ਹਾਂਜੀ, ਗੋਲੀ ਵੀ ਚੱਲੀ, ਗੋਲੀ ਚੱਲੀ।
ਕਿੰਨੀਆਂ ਗੋਲੀਆਂ ਚੱਲੀਆਂ?
ਪੰਜ ਗੋਲੀਆਂ ਦੀ ਆਵਾਜ਼ ਆਈ।
ਪੰਜ ਗੋਲੀਆਂ ਦੀ ਆਵਾਜ਼ ਆਈ। ਕਿੰਨੇ ਜਣੇ ਸੀਗੇ?
ਨਹੀਂ, ਅਸੀਂ ਅਸੀਂ ਬਾਹਰ ਨਿਕਲੇ ਹੀ ਨਹੀਂ, ਡਰ ਤੇ ਮਾਰੇ ਅਸੀਂ ਬਾਹਰ ਨਿਕਲੇ ਹੀ ਨਹੀਂ, ਅਸੀਂ ਅੰਦਰ ਖੜ ਕੇ ਵੇਖਦੇ ਰਹੇ।
ਰਾਤ ਨੂੰ ਗੋਲੀਆਂ ਗੋਲੀਆਂ ਚੱਲੀਆਂ, ਇੱਟਾਂ ਰੋੜੇ ਚੱਲੇ ਆ, ਕੀ
ਹਾਂਜੀ, ਮੈਨੂੰ ਮੈਂ ਤਾਂ ਰਾਤ ਸੁੱਤਿਆ ਸੀ, ਮੈਨੂੰ ਨਹੀਂ ਪਤਾ ਚੱਲਿਆ। ਜਦੋਂ ਮੈਨੂੰ ਸਵੇਰੇ ਫੋਨ ਗਿਆ ਡਾਕਟਰ ਸਾਹਿਬ ਦਾ, ਮੈਨੂੰ ਕਹਿੰਦੇ ਵੀ ਰਾਤ ਇਹ ਵਾਕਾ ਹੋ ਗਿਆ ਹੈ। ਤੇ ਮੈਂ ਇੱਥੇ ਆ ਕੇ ਸਾਰੀ ਪੁੱਛ ਪੜਤਾਲ ਕੀਤੀ, ਕਹਿੰਦੇ ਵੀ ਬਾਹਰ ਤੋਂ ਅਣਪਛਾਤੇ ਜਿਹੜੇ ਮੁੰਡੇ ਆਏ ਨੇ, ਉਹਨਾਂ ਨੇ ਪਿੰਡ 'ਚ ਆ ਕੇ ਗੁੰਡਾਗਰਦੀ ਕੀਤੀ ਏ ਤੇ ਗੋਲੀਆਂ ਚਲਾਈਆਂ ਨੇ।
ਕਿੰਨੇ ਬੰਦੇ?
ਇਹ ਦੱਸ ਰਹੇ ਨੇ ਜੀ ਕਿ ਦਸ ਪੰਦਰਾਂ ਬੰਦੇ ਗਏ ਸੀ, ਮੁੰਡੇ ਸੀ।
ਕਿੰਨੇ ਕੁ ਵਜੇ ਦਾ ਵਾਕਿਆ?
ਇਹ ਰਾਤ ਇੱਕ ਵਜੇ ਤੋਂ ਬਾਅਦ ਦੀ ਗੱਲ ਦੱਸ ਰਹੇ ਨੇ ਇਹ ਡਾਕਟਰ ਚਮਨ ਸਿੰਘ ਜੀ ਦੱਸਦੇ ਨੇ ਮੈਨੂੰ।
ਰੌਲਾ ਕੀ ਸੀ ਕੋਈ ਤੁਹਾਨੂੰ ਪਤਾ ਲੱਗਿਆ ਹੋਵੇ, ਕਿਹੜੀ ਗੱਲੋਂ ਬੰਦੇ ਆਏ ਸੀ? ਬਾਹਰ ਦੇ ਬੰਦਿਆਂ ਦਾ ਕੀ ਕੰਮ ਸੀ ਪਿੰਡ ਵਿੱਚ?
ਸਾਡੇ ਨਾਲ ਮੁੰਡਾ ਹੈਗਾ ਹੈ, ਵਰਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਦਾ, ਉਹਨਾਂ ਦਾ ਕੋਈ ਆਪਸੀ ਰੋਲਾ ਹੈਗਾ ਸੀ। ਇਹ ਨਹੀਂ ਪਤਾ ਵੀ ਮੈਨੂੰ ਇਹ ਅਜੇ ਨਹੀਂ ਪਤਾ ਲੱਗਿਆ ਵੀ ਕਿਹੜੀ ਗੱਲ ਤੋਂ ਰੋਲਾ ਹੈਗਾ ਸੀ। ਉਹ ਕਹਿੰਦੇ ਵੀ ਸਾਡੇ ਘਰੇ ਆਏ ਨੇ, ਸਾਨੂੰ ਰਾਤੀ ਬੁਲਾਇਆ ਨੇ, ਗੇਟ ਵਿੱਚ ਸਾਨੂੰ ਗਾਲੀ ਗਲੋਚ ਉਹਨਾਂ ਕੀਤੀਆਂ ਨੇ। ਮੈਂ ਕਿਹਾ ਵੀ ਸਾਡੇ ਘਰੇ ਵੀ, ਕਹਿੰਦਾ ਵੀ ਸਾਡੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ। ਉਹਨਾਂ ਨੇ ਫਿਰ ਇਹਨਾਂ ਦੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਵੇਖਿਆ ਵਾ ਡਾਕਟਰ ਸਾਹਿਬ ਦੇ ਟੈਂਕੀ ਵੀ ਟੁੱਟੀ ਪਈ ਏ, ਆਸੇ ਪਾਸੇ ਘਰਾਂ ਦੇ ਵਿੱਚ ਰੋੜੇ ਖਿਲਰੇ ਹੋਏ ਨੇ।
ਹੁਣ
ਗੋਲੀ ਵੀ ਸਵੇਰੇ ਵੇਖਿਆ ਆ ਕੇ ਮੈਂ, ਇੱਥੇ ਗੋਲੀ ਵੱਜੀ ਹੋਈ ਸੀ, ਸਾਨੂੰ ਉਹਦਾ ਪ੍ਰੂਫ ਲੱਭਿਆ ਹੈ, ਜਿਹੜੀ ਉਹਦੀ ਹਾਂ ਪੋਲ ਮਿਲਿਆ ਗੋਲੀ ਦਾ।
ਤੇ ਅਹ, ਹੁਣ ਪੁਲਿਸ ਆਈ ਹੈ? ਕੀ ਕਾਰਵਾਈ ਹੋਈ?
ਹਾਂਜੀ, ਪੁਲਿਸ ਪ੍ਰਸ਼ਾਸਨ ਹੁਣ ਪਹੁੰਚੀ ਏ, ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਪਏ ਨੇ ਵੀ ਅਸੀਂ ਜਿਹੜੀ ਬਣਦੀ ਕਾਰਵਾਈ ਏ ਉਹ ਕ- ਕਰ ਰਹੇ ਨੇ ਤੇ ਉਹਨਾਂ ਤੇ ਉਹਨਾਂ ਨੂੰ ਫੜਾਂਗੇ ਵੀ।
ਕੈਮਰੇ ਵਗੈਰਾ ਨੀ ਲੱਗੇ ਪਿੰਡ 'ਚ ਕੋਈ?
ਕੈਮਰੇ ਲੱਗਣ ਜੀ, ਸਾਡੇ ਕੋਲ ਵੀਡੀਓ ਹੈਗੀਆਂ ਨੇ, ਅਸੀਂ ਵੀਡੀਓ ਕਢਵਾਈਆਂ ਨੇ, ਸਾਡੇ ਕੋਲ ਪ੍ਰੂਫ ਹੈਗੇ ਨੇ ਜਿਹੜੀ ਪਿੰਡ ਵਿੱਚ ਗੁੰਡਾਗਰਦੀ ਗੁੰਡੇ ਕਰ ਰਹੇ ਨੇ।
ਜਿਹੜਾ ਕੰਮ ਪੁਲਿਸ ਦਾ ਸੀ, ਉਹ ਆਪ ਕੰਮ ਕੀਤਾ।
ਠੀਕ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹੈ ਜੀ, ਮੈਂ ਪਿੰਡ ਦਾ ਅ, ਸਰਪੰਚ ਮਲਕੀਤ ਸਿੰਘ ਆ ਮੇਰਾ ਨਾਮ ਜੀ।
ਠੀਕ।
ਦੇਖੋ ਜੀ, ਇਹ ਕਾਰਨ ਤਾਂ ਇੱਕੋ ਹੀ ਬਣਿਆ ਹੋਇਆ, ਨਸ਼ਾ ਜੀ, ਕਿਉਂਕਿ ਨਸ਼ੇ ਦੀ ਆੜ ਵਿੱਚ ਜਾਂ ਜਿਹੜੇ ਵਪਾਰੀ ਨੇ ਉਹਨਾਂ ਨੂੰ ਇਹ ਲੱਗਦਾ, ਉਹ ਨਾ ਤਾਂ ਪੁਲਿਸ ਨੂੰ ਪੁਲਿਸ ਸਮਝਦੇ ਜੀ, ਨਾ ਕਿਸੇ ਸਰਪੰਚਾਂ ਨੂੰ ਸਰਪੰਚ ਸਮਝਦੇ, ਨਾ ਕਿਸੇ ਆਮ ਪਬਲਿਕ ਦਾ ਤਾਂ ਚਲੋ ਛੱਡੋ ਜੀ। ਪੁਲ ਆ ਲਾਸਟ ਦਿਨ ਆ ਤਿੰਨ ਦਿਨ ਹੋ ਗਏ, ਜਲਾਲਾਬਾਦ 'ਚ ਜਿਹੜਾ ਵਾਕਿਆ ਹੋਇਆ ਜੀ, ਤੁਸੀਂ ਵੇਖਿਆ ਦੁਕਾਨਦਾਰ ਨਾਲ ਜਿਹੜੀ ਘਟਨਾ ਵਾਪਰੀ, ਇਹ ਸਾਰਾ ਉਹਦਾ ਪ੍ਰਤੀਕ ਹੈ, ਕਿਉਂਕਿ ਅਜੇ ਤੱਕ ਉਹ ਬੰਦੇ ਮੇਰੇ ਹਿਸਾਬ ਨਾਲ ਗ੍ਰਿਫਤਾਰ ਨਹੀਂ ਹੋਏ। ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ ਤੇ ਉਹਦੀ ਬਦੌਲਤ। ਪਰ ਮੈਂ ਸਰਪੰਚ ਨਾ ਹੋਣ ਦੇ ਨਾਮ ਤੇ, ਸਾਡਾ ਭਰਾ ਹੈ ਵੱਡਾ ਮਲਕੀਤ ਸਰਪੰਚ, ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਘਟਨਾ ਵਾਪਰੀ ਹੈ। ਚਲੋ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਭਰੋਸਾ ਜਤਾਇਆ ਤੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਸਰ ਆਹ ਚੀਜ਼ ਵਾਕ ਹੋਇਆ ਹੈ। ਉਹਨਾਂ ਨੇ ਵੀ ਮਾਨਯੋਗ ਐਸਐਚਓ ਸਾਹਿਬ ਦੀ ਡਿਊਟੀ ਲਾਈ ਵੀ ਇਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਇਹ ਮਾਲਮ ਦੇ ਪਿੰਡ ਕੰਮ ਹੋਇਆ, ਇਹਨੂੰ ਕਰਨਾ ਚਾਹੀਦਾ। ਪਰ ਲੋੜ ਹੈ ਇਹਨੂੰ ਸਖਤੀ ਨਾਲ ਪੇਸ਼ ਆਉਣ ਦੀ, ਨਹੀਂ ਤਾਂ ਦਿਨ ਬਰ ਦਿਨ ਇਹ ਜੇ ਵਾਪਰਦਾ ਰਿਹਾ, ਜਦੋਂ ਇਹ ਹੋਰ ਜਿਹੜੀ ਇਹੋ ਜਿਹੀਆਂ ਵਿਰੋਧੀ ਤਾਕਤਾਂ ਨੇ ਜਾਂ ਇਹੋ ਜਿਹੇ ਨਸ਼ੇ ਵਿਰੋਧੀ ਅ, ਬ- ਲੋਕ ਨੇ ਜਿਹੜੇ ਇਹਨਾਂ ਦਾ ਸਾਥ ਦਿੰਦੇ ਨੇ, ਇਹ।
ਜੇ ਇਹਦੀ ਘਟਨਾ ਤੇ ਨਹੀਂ ਆਪਾਂ ਕੰਟਰੋਲ ਪਾ ਸਕਦੇ, ਉਸ ਉਹਨਾਂ ਨੂੰ ਸ਼ਹਿ ਮਿਲ ਰਹੀ ਹੈ ਜੀ। ਇਹ ਅੱਜ ਇੱਥੇ ਹੋਊਗਾ, ਕੱਲ ਨੂੰ ਕਿਸੇ ਹੋਰ ਪਿੰਡ 'ਚ ਹੋਊਗਾ। ਇਹ ਨਾ ਸਮਝੀਏ ਵੀ ਮਾਲਮ ਦੇ ਨੂੰ ਅੱਗ ਲੱਗੀ ਤੇ ਸਾਨੂੰ ਨਹੀਂ ਨਹੀਂ ਬੋਲਣਾ ਚਾਹੀਦਾ। ਇਹ ਕੱਲ ਨੂੰ ਮੇਰੇ ਪਿੰਡ 'ਚ ਵੀ ਹੋਊਗਾ, ਆਸੇ-ਪਾਸੇ ਦੇ ਹੋਰ ਸਰਪੰਚਾਂ ਦੇ ਪਿੰਡਾਂ 'ਚ ਵੀ ਇਹ ਕੰਮ ਰੁਕਣ ਦਾ ਨਾਮ ਨਹੀਂ ਲੈਣਾ ਜਿੰਨਾ ਚਿਰ ਪ੍ਰੋਪਰ।
ਮੇਰਾ ਨਾਮ ਆਸ਼ਾ ਰਾਣੀ, ਮੇਰੇ ਹਸਬੈਂਡ ਆਰਮੀ 'ਚ ਨੇ। ਸਰ, ਰਾਤ ਬਹੁਤ ਇੱਥੇ ਦੰਗੇ ਫਸਾਦ ਹੋਏ ਨੇ। ਬਾਹਰੋਂ ਗੁੰਡੇ ਆ ਕੇ ਇੱਥੇ ਗੋਲੀ ਚਲਾਈ ਏ, ਸੱਤ ਅੱਠ ਫਾਇਰ ਕੀਤੇ ਆ, ਇੱਟਾਂ ਰੋੜੇ ਬਹੁਤ ਚਲਾਏ ਆ। ਸਰ, ਇੱਥੇ ਕਾਫੀ ਦਿਨ ਹੋ ਗਏ ਨੇ ਸਾਡੀ ਗਲੀ 'ਚ ਗਾਲੀ ਗਲੋਚ ਦਸ ਗਿਆਰਾਂ ਵਜੇ ਰਾਤ ਬਾਰਾਂ ਵਜੇ ਤੱਕ ਕਰਦੇ ਆ। ਸਰਪੰਚ ਸਾਹਿਬ ਨੂੰ ਅਸੀਂ ਬਹੁਤ ਵਾਰੀ ਫੋਨ ਕੀਤਾ, ਉਹ ਵਿਚਾਰੇ ਕਹਿ ਕੇ ਮੁੜ ਜਾਂਦੇ ਆ, ਪਰ ਕੋਈ ਅਸਰ ਇੱਥੇ ਨਹੀਂ ਕਰਦਾ। ਤੇ ਸਰ, ਰਾਤ ਜਿਵੇਂ ਫਾਇਰ ਚੱਲਿਆ, ਜੇ ਕਿਸੇ ਮੁਲਾਜ਼ਮ ਨੂੰ, ਅਹ, ਸਰ ਬੱਚੇ ਨੂੰ ਵੱਜ ਜਾਂਦੇ ਜਾਂ ਕਿਸੇ ਹੋਰ ਨੂੰ ਵੱਜ ਜਾਂਦੇ, ਉਹਦਾ ਦੋਸ਼ਾ ਮਾਰਿਆ ਜਾਣਾ ਸਰ। ਸਰ, ਜਿਨ੍ਹਾਂ
ਇੱਥੇ ਕਹਿੰਦੇ ਆ ਵੀ ਰਾਤ ਪਿੰਡ ਦੇ ਵਿੱਚ ਕੋਈ ਬਾਹਰੋਂ ਬੰਦੇ ਆਏ ਆ।
ਸਰ, ਗੱਲ ਇਹ ਹੈ ਕਿ ਰਾਤ ਇੱਕ ਵਜੇ ਦਾ ਟਾਈਮ ਸੀ। ਇੱਥੋਂ ਪਹਿਲਾਂ ਗਾਲ ਲਾਂਭਾ ਕਰਦੇ ਫਿਰੇ, ਗਾਲਾਂ ਮੁੰਡੇ ਮੁੰਡੇ ਕੱਢੀ ਫਿਰੇ ਨੇ, ਇੱਕ ਦੂਜੇ ਨੂੰ ਬੜਾ ਜ਼ਿਆਦਾ ਗਾਲ ਗਲੋਚ ਕੀਤੀ ਫਿਰੇ ਨੇ। ਇੱਕ ਵਜੇ ਇੱਕ ਵਜੇ ਕੇ ਤੇਰਾਂ ਮਿੰਟ ਤੇ ਸਾਡੀ ਟੈਂਕੀ ਨੂੰ ਇੱਟਾਂ ਵੱਜੀਆਂ, ਸਾਡੇ ਘਰੇ ਵੀ ਇੱਟਾਂ ਵੱਜੀਆਂ। ਬਾਅਦ ਚ ਦੋ ਫਾਇਰ ਕੱਢੇ ਨੇ, ਉਹ ਇੱਥੇ ਵੱਜਿਆ ਪਿੱਲਰ ਨੂੰ। ਪਿੱਲਰ ਮੇਰਾ ਬ੍ਰਦਰ ਖੜਾ ਸੀ ਇੱਥੇ, ਉਹ ਲਾਈਟ ਬੰਦ ਕਰਦਾ ਸੀ। ਮੈਂ ਕਿਹਾ ਜਲਦੀ ਘਰੇ ਆ ਜਾ ਤੂੰ। ਅਗਰ ਮੇਰੇ ਭਰਾ ਉੱਥੇ ਨਾਲ ਹੁੰਦਾ ਤਾਂ ਗੋਲੀ ਉਹਨੂੰ ਵੱਜ ਜਾਣੀ ਸੀਗੀ।
ਕੌਣ ਲੋਕ ਸੀ?
ਇਹ ਅਣਪਛਾਤੇ ਬੰਦੇ ਸੀਗੇ। ਪਿੰਡ ਚ ਅੱਗੇ ਵੀ ਬੜੀ ਬਦਮਾਸ਼ੀ ਕਰਦੇ ਨੇ ਔਰ ਇਹਨਾਂ ਤੇ ਕੋਈ ਨੱਥ ਪਾਉਣ ਵਾਲਾ ਬੰਦਾ ਨਹੀਂ ਹੋਇਆ। ਰਾਤ ਹੈ ਜਦੋਂ ਟੈਂਕੀ ਟੁੱਟੀ ਹੈ, ਇੱਟਾਂ ਸਾਡੇ ਘਰੇ ਚੱਲੀਆਂ, ਗੁਆਂਢੀ ਘਰੇ ਚੱਲੀਆਂ। ਅਸੀਂ ਬਾਹਰ ਨਿਕਲਦੇ, ਅਗਰ ਮੈਂ ਬਾਹਰ ਨਿਕਲ ਜਾਂਦਾ, ਜਿਵੇਂ ਗੋਲੀ ਚੱਲੀ ਸੀ, ਸੱਤ ਫਾਇਰ ਕੱਢੇ ਉਹਨਾਂ ਨੇ, ਜਾਂ ਮੈਨੂੰ ਗੋਲੀ ਲੱਗ ਜਾਂਦੀ ਜਾਂ ਮੇਰੇ ਭਰਾ ਨੂੰ ਗੋਲੀ ਲੱਗ ਜਾਂਦੀ, ਦੱਸੋ ਕੌਣ ਜ਼ਿੰਮੇਵਾਰ ਸੀਗਾ? ਸਾਡੇ ਪਿੰਡ ਨੱਥ ਪਾਈ ਜਾਵੇ, ਐਸਐਸਪੀ ਸਾਹਿਬ ਉਸ ਪੂਰਾ ਖਿਆਲ ਕਰਨ। ਸਾਰਿਆਂ ਤੱਕ ਗੱਲ ਪਹੁੰਚ ਚੁੱਕੀ ਹੋਈ ਹੈ ਐਸਐਸਪੀ ਤੱਕ, ਐਸਐਸਪੀ ਤੱਕ ਅਜੇ ਤੱਕ ਨਹੀਂ ਪਹੁੰਚਿਆ ਕੋਈ ਕੋਈ ਪ੍ਰਸ਼ਾਸਨ ਅਜੇ ਤੱਕ ਕਿਸੇ ਗੱਲਬਾਤ ਨਹੀਂ ਸਾਡੀ ਸੁਣੀ ਆ ਕੇ ਵੀ ਤੁਹਾਡੇ ਤੇ ਗੋਲੀ ਚੱਲੀ, ਕੀ ਬਣਿਆ, ਕਿਵੇਂ ਜੀ।
ਨਹੀਂ, ਐਸਐਚਓ ਤਾਂ ਆਏ
ਐਸਐਚਓ ਤਾਂ ਹੁਣ ਆਏ ਨੇ ਜੀ। ਸਵੇਰੇ ਸੱਤ ਵਜੇ ਦਾ ਮੈਨੂੰ ਫੋਨ ਆਣੇ ਸ਼ੁਰੂ ਹੋ ਗਏ ਨੇ। ਕੋਈ ਸੀਆਈਡੀ ਦਾ ਆਂਦਾ ਪਿਆ, ਕੋਈ ਐਸਐਸਪੀ ਦਾ ਆਂਦਾ ਪਿਆ, ਤੁਹਾਡੇ ਵਾਕਿਆ ਕੱਲੇ ਵਾਕਿਆ ਪੁੱਛ ਲਿਆ, ਬਸ ਪਹੁੰਚਿਆ ਕੋਈ ਵੀ ਨਹੀਂ ਹੈ।
ਹੁਣ ਕੀ ਮੰਗ ਕੀ ਕਰਦੇ?
ਮੈਂ ਤੇ ਮੰਗ ਇਹ ਕਰਨਾ, ਜਿਹੜਾ ਬੰਦਾ ਅਣਪਛਾਤੇ ਜਿੰਨਾ ਵੀ ਗੋਲੀਆਂ ਚਲਾਈਆਂ ਨੇ, ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਠੋਕਾ ਜਾਵੇ। ਕੱਲ ਨੂੰ ਮੇਰੇ ਭਰਾ ਨੂੰ ਗੋਲੀ ਵੱਜਾ, ਮੈਨੂੰ ਵੱਜ ਜਾਂਦੀ। ਮੇਰਾ ਭਰਾ ਪਿੱਲਰ ਦੇ ਕੋਲ ਹੀ ਖੜਾ ਸੀ ਜਦੋਂ ਗੋਲੀ ਵੱਜੀ ਏ। ਸਰ, ਮੈਂ ਕਹਿੰਦਾ ਵੀ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ ਔਰ ਅੱਗੇ ਤੋਂ ਵੀ ਮੇਰੇ ਪਿੰਡ ਮਾਲ ਵਿੱਚ ਨੱਥ ਪਾਏ। ਔਰ ਬਿਲਕੁਲ ਹੀ ਮੈਂ ਕਹਾਂਗਾ ਕਿ ਮੈਂ ਤਾਂ ਲੜਾਂਗਾ, ਬਿਲਕੁਲ ਲੜਾਂਗਾ ਜੇ ਨਾ ਕੰਮ ਬੰਦ ਹੋਇਆ ਤਾਂ ਜੀ।
ਕੀ ਨਾਮ ਹੈ?
ਠੀਕ ਹੈ, ਮੇਰਾ ਨਾਮ ਹੈ ਡਾਕਟਰ ਚਿਮਨ ਸਿੰਘ।
ਜੀ ਸਰ, ਮਹਾਲਮ ਪਿੰਡ ਵਿੱਚ ਰਾਤ ਕਹਿੰਦੇ ਆ ਕੁਝ ਅਹ, ਬਾਹਰੋਂ ਲੋਕ ਆਏ ਆ, ਜਿਨ੍ਹਾਂ ਦੇ ਵੱਲੋਂ ਕੋਈ ਉੱਥੇ ਗੁੰਡਾਗਰਦੀ ਕੀਤੀ ਗਈ ਹੈ, ਕਿਸੇ ਤਰ੍ਹਾਂ ਦਾ ਅਹ, ਇੱਟਾਂ ਰੋੜੇ ਚਲਾਏ ਗਏ ਆ, ਕੀ ਮਸਲਾ ਸੀ?
ਇਹ ਨਾ ਜੀ ਆਪਣੇ ਦਰਮਿਆਨੀ ਰਾਤ ਨਾ ਇਹਨਾਂ ਦੀ ਕੋਈ ਆਪਸ ਵਿੱਚ ਲੜਾਈ ਹੋਈ ਆ ਤੇ ਨਾਲ ਹੀ ਪਿੰਡ ਮਾਲਮ ਦੇ ਨਾਲ ਗਮਾਨੀ ਵਾਲਾ ਪਿੰਡ ਪੈਂਦਾ ਤੇ ਗਮਾਨੀ ਵਾਲੇ ਦੀ ਲੜਕੀ ਸੀਗੀ ਤੇ ਤੇ ਮਾਲਮ ਦਾ ਮੁੰਡਾ ਜਿਹੜਾ ਹੈਗਾ ਹੈ ਇਹ ਰਜਿੰਦਰ, ਇਹਦਾ ਸਾਲਾ ਸੀ।
ਜੀ।
ਇਹਨਾਂ ਦੀ ਆਪਸ ਵਿੱਚ ਕੋਈ ਸੀ ਤਾਲਮੇਲ ਤੇ ਇਹ ਜਿਹੜੇ ਮਾਲਮ ਦੇ ਰਿਸ਼ਤਾ ਮਾਲਮ ਵਾਲੇ ਦੇ ਰਿਸ਼ਤੇਦਾਰ ਨੇ ਇਹ ਰਿਸ਼ਤਾ ਲੈਣਾ ਚਾਹੁੰਦੇ ਸੀ ਇਹਦੇ 'ਚ। ਇਹ ਜਿਹੜਾ ਪਰਿਵਾਰ ਜਿਹੜਾ ਗਮਾਨੀ ਵਾਲਾ ਖੁਸ਼ ਨਹੀਂ ਸੀ ਇਸ ਗੱਲ ਤੇ। ਇਸ ਗੱਲ ਨੂੰ ਲੈ ਕੇ ਰਾਤ ਇਹਨਾਂ ਦਾ ਤਕਰਾਰ ਹੋਇਆ ਆਪਸ ਵਿੱਚ ਤੇ ਜਿਹੜੀ ਇਹ ਆਪਣੇ ਗੁਮਾਨੀ ਵਾਲੇ ਵਾਲੇ ਲੜਕੀ ਵਾਲੀ ਪਾਰਟੀ, ਇਹਨਾਂ ਨੇ ਜਾ ਕੇ ਉੱਥੇ ਇੱਟਾਂ ਰੋੜੇ ਮਾਰੇ, ਉਹਦੇ ਤੇ ਫਾਇਰ ਫੂਰ ਕੀਤੇ ਆ ਤੇ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਅਠੱਤੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਤੇ ਦਰਜ ਕਰ ਲਿਆ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਤੇ ਸਰ ਤੇ ਸਰ, ਕੋਈ ਇਹਨਾਂ ਕੋਲ ਹਥਿਆਰ ਵਗੈਰਾ ਵੀ ਹੈਗੇ ਸੀ? ਸੀਸੀਟੀਵੀ ਦਿਖਾਈ ਦੇ ਰਹੇ, ਕੋਈ ਹਵਾਈ ਫਾਇਰਿੰਗ ਵੀ ਹੋਈ?
ਹਾਂ, ਫਾਇਰਿੰਗ ਹੋਈ ਹੈ ਜੀ। ਇਹਦੇ 'ਚ ਬਾਕੀ ਦਾ ਤਫਤੀਸ਼ ਦਾ ਵਿਸ਼ਾ ਹੈ, ਪਰ ਫਾਇਰਿੰਗ ਜਿਹੜੀ ਹੈ ਆਸ-ਪਾਸ ਤੋਂ ਕਹਿੰਦੇ ਵੀ ਹੋਈ ਹੈ।
ਇਹ ਮਤਲਬ ਕਿ ਲੜਕੀ ਦੇ ਰਿਸ਼ਤਾ ਲੈਣ ਨੂੰ ਇਹ ਪੂਰਾ ਮਾਮਲਾ ਸੀ, ਉਹਦੇ ਕਰਕੇ ਲੜਾਈ ਹੋਈ?
ਹਾਂਜੀ, ਬਿਲਕੁਲ ਜੀ, ਇਹ ਲੜਕੀ ਦੇ ਰਿਸ਼ਤੇ ਵਾਸਤੇ ਸੀ। ਉਹਦਾ ਪਰਿਵਾਰ ਲੜਕੀ ਦਾ ਜਿਹੜਾ ਸੀ ਮੰਨਦਾ ਨਹੀਂ ਸੀ, ਇਸ ਗੱਲ ਦਾ ਰਿਸ਼ਤਾ ਦੇ ਕੇ ਖੁਸ਼ ਨਹੀਂ ਸੀ।
ਹੂੰ।
ਤੇ ਲੜਕੀ ਤੇ ਜਿਹੜਾ ਲੜਕਾ, ਇਹਨਾਂ ਦੇ ਆਪਸ ਵਿੱਚ ਕੋਈ ਸੀ ਤਾਲਮੇਲ, ਜਿਹਦੇ ਕਰਕੇ ਇਹਨਾਂ ਦੇ ਆਪਸ ਵਿੱਚ ਟੱਸਰਬਾਜੀ ਹੋ ਗਈ ਰਾਤ।
ਤੇ ਸਰ, ਕਿੰਨੇ ਲੋਕ ਅਹ, ਹੁਣ ਤੱਕ ਜਾਂਚ 'ਚ ਪਤਾ ਲੱਗਿਆ ਵੀ ਜਿਹੜੇ ਆਏ ਸੀਗੇ?
ਜਾਂਚ ਦੇ ਵਿੱਚ ਬਾਈ ਨੇਮ ਦਾ ਤਿੰਨ ਲ- ਲੜਕੇ ਆ ਤੇ ਬਾਕੀ ਚਾਰ ਤਿੰਨ ਚਾਰ ਅਣਪਛਾਤੇ ਨਾਲ ਹੈਗੇ ਆ।
ਜੀ।
ਉਹ ਅਸੀਂ ਜਲਦੀ ਤੋਂ ਗ੍ਰਿਫਤਾਰ ਕਰਕੇ ਇਹਨਾਂ ਨੂੰ ਤੇ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਹੋ ਰਹੇ ਆ।
ਮਾਮਲਾ ਦਰਜ ਹੋ ਗਿਆ?
ਹਾਂਜੀ, ਮਾਮਲਾ ਦਰਜ।
ਠੀਕ।